ਵਿੱਚ ਖੰਡਾ ਖੜਕਾਇਆ ਸੀ।
ਲੱਥ ਗਿਆ ਸੀਸ ਖੱਬੇ ਹੱਥ ਤੇ ਟਿਕਾਇਆ ਸੀ।
ਓ ਬਾਬੇ ਦੀਪ ਸਿੰਘ ਜੰਗ ਵਿੱਚ ਖੰਡਾ ਖੜਕਾਇਆ ਸੀ।
ਲੱਥ ਗਿਆ ਸੀਸ ਖੱਬੇ ਹੱਥ ਤੇ ਟਿਕਾਇਆ ਸੀ।
ਅੱਗੇ ਕੋਈ ਨਾ ਖੜੇ,
ਜਿਹੜਾ ਆਏ ਉਹ ਚੜੇ।
ਅੱਗੇ ਕੋਈ ਨਾ ਖੜੇ, ਜਿਹੜਾ ਆਏ ਉਹ ਚੜੇ। ਤੇਗਾਂ ਖਾਲਸੇ ਨੇ ਵਧ ਵਧ ਮਾਰੀਆਂ, ਵਾਰਸੋ ਸਾਂਭ ਕੇ ਰੱਖੋ, ਸਿਰ ਦੇ ਕਿਲਿਆਂ ਨੇ ਸਰਦਾਰੀਆਂ, ਵਾਰਸੋ ਉਹ ਸਿਰ ਦੇ ਕਿਲਿਆਂ ਨੇ ਸਰਦਾਰੀਆਂ, ਵਾਰਸੋ ਸਾਂਭ ਕੇ ਰੱਖੋ।
ਸਾਂਭ ਕੇ ਰੱਖੋ। ਭਾਈ ਮਤੀ ਦਾਸ ਬੰਦ ਬੰਦ ਕਟਵਾਇਆ ਸੀ।
ਉਹ ਤਾਰੂ ਸਿੰਘ ਸੀਸ ਉੱਤੋਂ ਖੋਪਰਾ ਲਹਾਇਆ ਸੀ।
ਆ ਤਾਰੂ ਸਿੰਘ ਸੀਸ ਉੱਤੋਂ ਖੋਪਰਾ ਲਹਾਇਆ ਸੀ।
ਜਿਹੜੀ ਉਹਨਾਂ ਨਾਲ ਬੀਤੀ ਉਹਨਾਂ ਸੀ ਵੀ ਨਾ ਕੀਤੀ।
ਜਿਹੜੀ ਸਿੰਘਾਂ ਨਾਲ ਬੀਤੀ ਉਹਨਾਂ ਸੀ ਵੀ ਨਾ ਕੀਤੀ।
ਹੋ ਤੇਗਾਂ ਖਾਲਸੇ ਨੇ ਵਧ ਵਧ ਮਾਰੀਆਂ, ਵਾਰਸੋ ਸਾਂਭ ਕੇ ਰੱਖੋ, ਸਿਰ ਦੇ ਕਿਲਿਆਂ ਨੇ ਸਰਦਾਰੀਆਂ,
ਵਾਰਸੋ ਸਾਂਭ ਕੇ ਰੱਖੋ।
ਉਹ ਸਿਰ ਦੇ ਕਿਲਿਆਂ ਨੇ ਸਰਦਾਰੀਆਂ, ਵਾਰਸੋ ਸਾਂਭ ਕੇ ਰੱਖੋ।
ਉਹ ਜਾਂਦੀ ਹੋਈ ਸਿੱਖੀ ਮਾਤਾ ਭਾਗੋ ਜੀ ਨੇ ਮੋੜ ਲਈ।
ਜਾਂਦੀ ਹੋਈ ਸਿੱਖੀ ਮਾਤਾ ਭਾਗੋ ਜੀ ਨੇ ਮੋੜ, ਸਿੱਖੀ ਜਾਣ ਨਾ ਦਿੱਤੀ,
ਹਾਰ ਖਾਣ ਨਾ ਦਿੱਤੀ। ਸਿੱਖੀ ਜਾਣ ਨਾ ਦਿੱਤੀ, ਹਾਰ ਖਾਣ ਨਾ ਦਿੱਤੀ।
ਉਹ ਮਾਤਾ ਭਾਗੋ ਜੀ ਨੇ ਹਿੰਮਤਾਂ ਨਹੀਂ ਹਾਰੀਆਂ, ਵਾਰਸੋ ਉਹ ਸਿਰ ਦੇ ਕਿਲਿਆਂ ਨੇ ਸਰਦਾਰੀਆਂ,
ਸਾਂਭ ਕੇ ਰੱਖੋ। ਵਾਰਸੋ ਸਾਂਭ ਕੇ ਰੱਖੋ।
ਉਹ ਸਿਰ ਦੇ ਕਿਲਿਆਂ ਨੇ ਸਰਦਾਰੀਆਂ, ਵਾਰਸੋ ਸਾਂਭ ਕੇ ਰੱਖੋ।
ਚੜ੍ਹਦੀ ਕਲਾ ਰਹਿਣੀ ਹੈ ਸਦਾ ਹੀ ਮੇਰੇ ਸਰਦਾਰ।
ਵਾ ਮੈਂ ਕੋਸ਼ਿਸ਼ ਕਰੂੰਗਾ ਕਿ ਕਲੋਜ਼ਿੰਗ ਦੇਣ ਦੀ ਬਜਾਏ ਇਹਨਾਂ ਦੇ ਇੱਕ ਥੋੜ੍ਹੀ ਜਿਹੀ ਕਲਾ ਦਾ ਇੱਕ ਨਮੂਨਾ ਹੋਰ ਪੇਸ਼ ਕਰ ਦਿਓ ਦਰਸ਼ਕਾਂ ਦੇ ਲਈ।
ਲਾਉਣਾ ਦਾਗ ਨਾ ਸਿੱਖੀ ਤੇ ਸਿਦਕ ਨੂੰ ਮੈਂ, ਭਾਵੇਂ ਹੋ ਜਾਣ ਬੁਰੇ ਹਾਲ ਮੇਰੇ।
ਓਏ ਅਸਾਂ ਮੰਨਣੀ ਮੰਨਣੀ ਨਾ ਅਣਖੀਆਂ ਨੇ, ਚਾਰੇ ਵਿਕ ਜਾਣ ਚਾਰੇ ਲਾਲ ਮੇਰੇ।
ਮੇਰਾ ਨਾਮ ਗੁਜਰੀ, ਮੇਰੀ ਅਲ ਗੁਜਰੀ, ਘੜੀ ਘੜੀ ਗੁਜਰੀ, ਪਲ ਪਲ ਗੁਜਰੀ, ਤਾਈਓ ਲੋਕ ਮੈਨੂੰ ਮਾਤਾ ਗੁਜਰੀ ਆਖਦੇ ਨੇ।
ਉਹ ਜਿਹੜੀ ਆਈ ਮੁਸੀਬਤ ਮੈਂ ਝੱਲ ਗੁਜਰੀ।
ਮਾਤਾ ਗੁਜਰ ਕੌਰ ਜੀ ਦਾ ਪਰਿਵਾਰ ਹੈ, ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਹੈ। ਕਿਸਾਨ ਵੀਰ ਜਿਹੜੇ ਨੇ, ਇੱਕ ਇਹ ਕੋਈ ਸੰਸਥਾ ਨਹੀਂ, ਇੱਕ ਪਰਿਵਾਰ ਦੀ ਗੱਲ ਹੈ, ਇੱਕ ਸਾਡੇ ਭਾਈਚਾਰੇ ਦੀ ਗੱਲ ਹੈ। ਸਭ ਤੋਂ ਵੱਡਾ ਸਬੂਤ ਸਾਡੇ ਪੰਜਾਬ 'ਚ ਹੀ ਹੈ ਇਸ ਚੀਜ਼ ਦਾ। ਹਰਿਆਣੇ ਵਾਲੇ ਭਰਾ ਵੀ ਸਾਡੇ ਨਾਲ ਖੜੇ ਨੇ ਨੇ ਬਹੁਤ ਬਹੁਤ ਧੰਨਵਾਦ।